ਅ, ਤੁਸੀਂ ਦੇਖ ਪਾ ਰਹੇ ਹੋ, ਸਾਡੇ ਨਾਲ ਰਣਜੀਤ ਸਿੰਘ ਰਾਜੂ ਵੀ ਇੱਥੇ ਮੌਜੂਦ ਨੇ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਇਹਨਾਂ ਦਾ ਕੀ ਕਹਿਣਾ ਹੋਊਗਾ। ਕੀ ਕਹਿਣਾ ਚਾਹੂੰਗਾ? ਤੁਹਾਡੀ ਇੱਥੇ ਪੂਰੀ ਤਿਆਰੀ ਤੁਸੀਂ ਖਿੱਚੀ ਹੋਈ ਹੈ, ਜੇ ਜੇਸੀਬੀ ਵੀ ਤੁਸੀਂ ਇੱਥੇ ਲਿਆਏ, ਅੱਜ ਲੱਗਦਾ ਤੁਹਾਨੂੰ?
ਇਹ ਇਹਨੂੰ ਤੁਸੀਂ ਤਿਆਰੀ ਕਹਿ ਸਕਦੇ ਹੋ, ਪਰ ਦਿੱਲੀ ਜਾਣਾ ਸਾਡੀ ਮਜਬੂਰੀ ਹੈ, ਜਿੱਦ ਨਹੀਂ ਗੀ, ਠੀਕ ਹੈ ਨਾ? ਬਾਰ-ਬਾਰ ਇਹ ਰਿਕੁਐਸਟ ਕਰ ਰਹੇ ਹਾਂ ਵੀ ਜੋ ਪ੍ਰਧਾਨ ਮੰਤਰੀ ਜੀ ਨੇ ਸਾਡਾ ਕਮਿਟਮੈਂਟ ਕੀਤੀ ਸੀਗੀ ਵੀ ਮੈਨੂੰ ਪ੍ਰਧਾਨ ਮੰਤਰੀ ਬਣਾਓ, ਸਵਾਮੀਨਾਥਨ ਆਯੋਗ ਦੀ ਰਿਪੋਰਟ ਅਨੁਸਾਰ ਤੁਹਾਨੂੰ ਐਮਐਸਪੀ ਦਾ ਕਾਨੂੰਨ ਬਣਾਵਾਂਗੇ। ਉਹਨਾਂ ਨੇ ਕਿਹਾ ਸੀਗਾ ਪਹਿਲੀ ਕੈਬਨਿਟ ਦੀ ਮੀਟਿੰਗ ਪਹਿਲੀ ਕਲਮ ਨਾਲ ਕਿਸਾਨ ਨੂੰ ਕਰਜ਼ ਮੁਕਤ ਕੀਤਾ ਜਾਊਗਾ। ਸਾਢੇ ਨੌ ਸਾਲ, ਦਸ ਸਾਲ ਹੋ ਗਏ ਆ, ਅਸੀਂ ਉਹਨਾਂ ਦਾ ਵਾਅਦਾ ਉਹਨਾਂ ਨੂੰ ਯਾਦ ਕਰਾ ਰਹੇ ਹਾਂ। ਖੁਦ ਪ੍ਰਧਾਨ ਮੰਤਰੀ ਜੀ ਜਦੋਂ ਮੁੱਖ ਮੰਤਰੀ ਗੁਜਰਾਤ ਦੇ, ਉਹਨਾਂ ਨੇ ਕਮੇਟੀ ਦੇ ਚੇਅਰਮੈਨ ਸੀਗੇ, ਉਹਨਾਂ ਨੇ ਆਖਿਆ ਸੀਗਾ ਅਗਰ ਕਿਸਾਨ ਨੂੰ ਬਚਾਉਣਾ, ਮਜ਼ਦੂਰ ਨੂੰ ਬਚਾਉਣਾ ਤੇ ਕਿਸਾਨ ਨੂੰ ਐਮਐਸਪੀ ਦੇਣੀ ਪਊਗੀ। ਉਹਨਾਂ ਦੀ ਬਣਾਈ ਹੋਈ ਰਿਪੋਰਟ ਹੀ ਅਸੀਂ ਕਹਿੰਦੇ ਸਾਨੂੰ ਤੁਹਾਡੀ ਰਿਪੋਰਟ ਤੋਂ ਵਿਸ਼ਵਾਸ ਹੈ, ਅਸੀਂ ਨਹੀਂ ਕਹਿੰਦੇ ਵੀ ਸਾਡੇ ਕੋਲ ਨਵੀਂ ਰਿਪੋਰਟ ਬਣਾਓ, ਉਹੀ ਰਿਪੋਰਟ ਲਾਗੂ ਕਰ ਦਿਓ ਇੱਕ ਵਾਰੀ।
ਨਹੀਂ, ਚਾ- ਅ, ਜਿਹੜੀ ਸੈਂਟਰ ਨਾਲ ਮਿਨਿਸਟਰ ਨਾਲ ਤਿੰਨ ਅ, ਚਾਰ ਦੌਰ ਦੀ ਮੀਟਿੰਗ ਵੀ ਹੋਈ ਹੈ, ਉਹ ਵੀ ਬੇਸਿੱਧਾ ਰਹੀ ਹੈ। ਤੁਹਾਨੂੰ ਉਸੀ ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹ ਜਿਹੜੀ ਮੀਟਿੰਗ, ਚੌਥੀ ਮੀਟਿੰਗ ਸੀ ਨਾ, ਬੜੀ ਦੁਖਦਾਇਕ ਸੀਗੀ। ਇੱਕ ਨਵਾਂ ਫਾਰਮੂਲਾ ਲੈ ਕੇ ਅਸੀਂ ਪੰਜ ਫਸਲਾਂ ਤੇ ਤੇ ਪੰਜ ਫਸਲਾਂ ਵੀ ਐਮਐਸਪੀ ਉਹਦੇ ਦੇਵਾਂਗੇ ਜਿਹੜਾ ਡਾਈਵਰਸਿਫਿਕੇਸ਼ਨ ਕਰੂਗਾ, ਯਾਨੀ ਕਿ ਜਿਹੜੇ ਰਕਬਾ ਕਣਕ ਤੇ ਝੋਨੇ ਤੋਂ ਬਾਹਰ ਨਿਕਲੂਗਾ। ਹੁਣ ਝੋਨੇ ਦੇ ਬਰਾਬਰ ਤਾਂ ਮੂੰਗੀ ਹੁੰਦੀ ਨਹੀਂ, ਝੋਨੇ ਦੇ ਬਰਾਬਰ ਤਾਂ ਛੋਲੇ ਹੁੰਦੇ ਨਹੀਂਗੇ, ਝੋਨੇ ਦੇ ਬਰਾਬਰ ਤਾਂ ਤੁਹਾਡੀ ਉੜਦ ਹੁੰਦੀ ਨਹੀਂਗੀ। ਕਿਵੇਂ ਕਿਸਾਨ ਝੋਨਾ ਛੱਡ ਕੇ ਆ ਜਾਊਗਾ? ਅਸੀਂ ਇਹ ਕਹਿੰਦੇ ਆ ਵੀ ਐਮਐਸਪੀ ਤੇ ਖਰੀਦ ਦਾ ਗਰੰਟੀ ਕਾਨੂੰਨ ਬਣਾਇਆ ਜਾਵੇ। ਝੋਨਾ ਲੰਬੇ ਸਮੇਂ ਦੀ ਖੇਤੀ ਹੈ ਤੇ ਉਸੇ ਸਮੇਂ ਵਿੱਚ ਦੋ ਖੇਤੀਆਂ ਹੋ ਸਕਦੀਆਂ, ਪਰ ਉਹ ਖੇਤੀ ਕੱਚੀਆਂ ਹੈ, ਝੋਨਾ ਪੱਕੀ ਖੇਤੀ ਹੈ, ਰਿਸਕ ਨਹੀਂ ਕਿਸਾਨ ਲੈ ਸਕਦਾ। ਤੇ ਉਹਨਾਂ ਨੇ ਇੱਕ ਚਲਾਕ ਚਾਲ ਹੋਰ ਚੱਲੀ, ਬਾਹਰ ਨਿਕਲ ਕੇ ਸਟੇਟਮੈਂਟ ਦਿੰਦੇ ਆ ਇਹ ਪੰਜਾਬ ਤੇ ਹਰਿਆਣੇ ਵਾਸਤੇ, ਜਦ ਕਿ ਇਹ ਅੰਦੋਲਨ ਦੇਸ਼ ਦਾ ਹੈ, ਪੰਜਾਬ ਹਰਿਆਣੇ ਦਾ ਨਹੀਂਗਾ। ਐਮਐਸਪੀ ਪੂਰੇ ਦੇਸ਼ ਨੂੰ ਵਾਸਤੇ ਮੰਗ ਰਹੇ ਆ, ਪੰਜਾਬ ਹਰਿਆਣੇ ਵਾਸਤੇ ਨਹੀਂ, ਕੇਵਲ ਉਹਨਾਂ ਵਾਸਤੇ ਨਹੀਂ ਮੰਗ ਰਹੇ ਜਿਹੜੇ ਕਣਕ ਤੇ ਝੋਨਾ ਲਾਉਂਦੇ ਹੈਗੇ। ਤੇ ਉਹ ਇੱਕ ਉਹਨਾਂ ਨੇ ਪਾੜਨ ਦੀ ਕੋਸ਼ਿਸ਼ ਕੀਤੀ ਆ, ਇੱਕ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ ਵੀ ਅਸੀਂ ਪੰਜਾਬ ਹਰਿਆਣੇ ਨੂੰ ਦੇ ਸਕਦੇ ਹਾਂ ਕਿ ਬਾਕੀ ਨੂੰ ਦਿੰਦੇ ਨਹੀਂ ਗੇ।
ਨਹੀਂ, ਜਿੱਦਾਂ ਤੁਸੀਂ ਕਹਿੰਦੇ, ਤੁਸੀਂ ਪਹਿਲੇ ਇੰਨੇ ਦਿਨਾਂ ਤੋਂ ਇੱਥੇ ਬੈਠੇ ਹੋ ਕਿ ਅਸੀਂ ਦਿੱਲੀ ਨੂੰ ਕੂਚ ਕਰਨਾ ਹੈ, ਤੇ ਅੱਜ ਤੁਹਾਨੂੰ ਲੱਗਦਾ ਕਿ ਤੁਸੀਂ ਦਿੱਲੀ ਦੇ ਵਿੱਚ ਕੂਚ ਕਰ ਪਾਉਣ ਦੇ ਵਿੱਚ ਸਕਸੈਸਫੁਲ ਹੋਵੋਗੇ?
ਜੀ ਜੀ ਗੱਲ ਇਹ ਹੈ ਵੀਰ ਜੀ, ਹੌਸਲੇ ਬੁਲੰਦ ਹੈ, ਫੌਜ ਲੜਦੀ ਹੌਸਲੇ ਨਾਲ, ਨਤੀਜਾ ਮਾਲਕ ਦੇ ਹੱਥ ਹੈ। ਤੇ ਪਰ ਹੁਣ ਤੱਕ ਸੁਣਦੇ ਵੀ ਆਏ ਆ ਤੇ ਸਮਝਦੇ ਵੀ ਆਏ ਤੇ ਇਤਿਹਾਸ ਪੜ੍ਹਦੇ ਆਏ ਹਾਂ, ਸੱਚ ਪਰੇਸ਼ਾਨ ਹੋ ਸਕਦਾ, ਪਰਾਜਿਤ ਨਹੀਂ।
ਤੇ ਇੱਕ ਗੱਲ ਹੋਰ ਸੀਗੀ ਕਿ ਜਿੱਦਾਂ ਮਤਲਬ ਮੀਟਿੰਗ ਵਾਸਤੇ ਅੱਜ ਤੁਹਾਨੂੰ ਫਿਰ ਵੀ ਦੁਬਾਰਾ ਸੱਦਾ ਦਿੱਤਾ ਜਾ ਰਿਹਾ ਹੈ ਸੈਂਟਰ ਮਿਨਿਸਟਰ ਨਾਲ, ਤੇ ਤੁਸੀਂ ਐਗਰੀ ਹੋ ਉਹਦੇ ਵਾਸਤੇ?
ਇਹ ਤਾਂ ਕਮੇਟੀ ਤੈਅ ਕਰਾਂਗੇ। ਵੈਸੇ ਫੌਜਾਂ ਤਿਆਰ ਹੈ। ਪਿਛਲੀ ਵਾਰੀ ਵੀ ਪ੍ਰਧਾਨ ਮੰਤਰੀ ਨੇ ਇੱਕਦਮ ਆ ਕੇ ਟੈਲੀਵਿਜ਼ਨ ਤੇ ਬੋਲਿਆ ਸੀਗਾ, ਮੇਰੀ ਤਪੱਸਿਆ 'ਚ ਕਮੀ ਰਹਿ ਗਈ, ਵਿਦੇਸ਼ ਤੋਂ ਮਾਫੀ ਮੰਗਦਾ ਹੈਗਾ, ਤਿੰਨ ਕਾਲੇ ਕਾਨੂੰਨ ਵਾਪਸ ਲੈਣਾ ਹੈਗਾ। ਹੁਣ ਵੀ ਮੈਨੂੰ ਕਈ ਪੱਤਰਕਾਰਾਂ ਨੇ ਆਖਿਆ ਵੀ ਇੱਕਦਮ ਕੀ ਹੋ ਜਾਊਗਾ। ਮੈਂ ਕਿਹਾ ਜਦੋਂ ਪ੍ਰਧਾਨ ਮੰਤਰੀ ਨੇ ਪਿਛਲੀ ਵਾਰ ਐਲਾਨ ਕੀਤਾ ਸੀਗਾ ਰਾਤ ਨੂੰ ਦਸ ਘੰਟੇ ਪਹਿਲਾਂ ਪ੍ਰਾਈਮ ਟਾਈਮ ਦੇ ਵਿੱਚ, ਤੇ ਦਸ ਘੰਟਿਆਂ ਬਾਅਦ ਕ੍ਰਿਸ਼ੀ ਮੰਤਰੀ ਨੂੰ ਪਤਾ ਨਹੀਂ ਸੀ, ਦਸ ਘੰਟੇ ਬਾਅਦ ਐਲਾਨ ਹੋ ਗਿਆ ਸੀਗਾ। ਪ੍ਰਧਾਨ ਮੰਤਰੀ ਜੀ ਕੁਝ ਵੀ ਕਰ ਸਕਦੇ ਆ। ਨੋਟਬੰਦੀ ਕੀਤੀ, ਤੁਸੀਂ ਪੁੱਛਿਆ ਜੀਐਸਟੀ ਕੀਤੀ, ਕਿੰਨੇ ਮਾਹਰਾਂ ਨੇ ਕਿਹਾ ਵੀ ਨੋਟਬੰਦੀ ਗਲਤ ਹੈ, ਨਾ ਲਾਗੂ ਕਰੋ, ਪਰ ਕੀਤੀ। ਜੀਐਸਟੀ ਆਖਿਆ ਵੀ ਜਲਦਬਾਜ਼ੀ ਹੈ, ਸੰਸ਼ੋਧਨ ਕਰ ਲਓ, ਪਰ ਕੀਤੀ।
ਜੇ- ਜਿਹੜੇ ਕੰਮ ਉਹਦਾ ਦੇਸ਼ ਨੂੰ ਫਾਇਦਾ ਕੀ ਹੋਇਆ? ਲਾਕਡਾਊਨ ਵੇਲੇ ਜਦੋਂ ਲਾਕਡਾਊਨ ਲਾਇਆ, ਕੋਈ ਵਿਦਆਊਟ ਪਲੈਨਿੰਗ ਲਾਕਡਾਊਨ ਲਾਇਆ। ਇਸ ਕਰਕੇ ਪ੍ਰਧਾਨ ਮੰਤਰੀ ਨੂੰ ਇੱਕ ਨਾ ਚਮਤਕਾਰਿਕ ਅਹ, ਫੈਸਲੇ ਲੈਣ ਦੀ ਆਦਤ ਹੈ ਤੇ ਹੋ ਸਕਦਾ ਇਹ ਚਮਤਕਾਰਿਕ ਫੈਸਲਾ ਲੈ ਲੈਣ।
ਨਹੀਂ, ਇਹਦੇ ਵਿੱਚ ਤੁਹਾਨੂੰ ਲੱਗ ਰਿਹਾ ਅੱਜ ਮਾਹੌਲ ਜਿਹੜਾ ਹੈ ਉਹ ਤਣਾਅਪੂਰਨ ਹੋ ਸਕਦਾ ਹੈ? ਨੈਸ਼ਨਲ ਲੈਵਲ ਦੇ ਤੱਕ ਇਹ ਖਬਰ ਜਿਹੜੀ ਹੈ, ਫੋਰਨ ਸਿਟੀ ਦੇ ਵਿੱਚ ਵੀ ਇਹ ਖਬਰ ਤੁਹਾਡੀ ਹੈ ਜਿਹੜੀ ਉਹ ਪੂਰੇ ਵਰਲਡ ਲੈਵਲ ਤੇ ਜਾਂ- ਜਾਂਦੀ ਪਈ ਹੈ, ਉਹਦੇ ਵਾਸਤੇ ਤੁਸੀਂ ਕੀ ਕਹਿਣਾ?
ਹਾਂ, ਇੰਟਰਨੈਸ਼ਨਲ ਮੀਡੀਆ ਆਇਆ ਹੋਇਆ ਤੇ ਤਣਾਅ ਨਾ ਵਧੇ, ਸਥਿਤੀ ਕੰਟਰੋਲ 'ਚ ਰਵੇ, ਇਹ ਸਾਰੀ ਜ਼ਿੰਮੇਵਾਰੀ ਸਰਕਾਰ ਦੀ ਹੈ। ਦੇਖੋ, ਫੋਰਸ ਸਰਕਾਰ ਕੋਲੇ, ਹਥਿਆਰ ਸਰਕਾਰ ਕੋਲੇ, ਆਰਸੀ ਸਰਕਾਰ ਨੇ ਚਲਾਉਣੀ ਆ, ਰਬੜ ਦੀਆਂ ਗੋਲੀਆਂ ਸਰਕਾਰ ਨੇ ਚਲਾਉਣੀਆਂ, ਦੂਜੇ ਜਿਹੜੇ ਇੱਕ ਬੁਲਟ ਤੇ ਹੋਰ ਉਹ ਸਰਕਾਰ ਨੇ ਚਲਾਉਣੇ ਹੈਗੇ ਆ। ਜੋ ਵੀ ਤਸ਼ੱਦਦ ਕਰਨਾ ਸਰਕਾਰ ਨੇ ਕਰਨਾ, ਅਸੀਂ ਸਹਿਣਾ ਹੈ, ਅਸੀਂ ਖਾਲੀ ਹੱਥ ਆ। ਇਹ ਦੁਨੀਆ ਦੇ ਵਿੱਚ ਜਿਹੜਾ ਮੈਸੇਜ ਜਾਣਾ ਹੈਗਾ, ਇਹ ਜਿਹੜੀ ਪ੍ਰਧਾਨ ਮੰਤਰੀ ਜੀ ਜਾ ਕੇ ਬਾਹਰਲੇ ਮੁਲਕਾਂ 'ਚ ਕਹਿੰਦੇ ਆ, "India is the mother of democracy", Bharat ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ। ਅਗਰ ਉਹਦੀ ਸ਼ਾਖ ਬਚਾਉਣੀ ਹੈ, ਉਹਦੀ ਲਾਜ ਬਚਾਉਣੀ ਹੈ, ਤੇ ਅੱਜ ਪ੍ਰਧਾਨ ਮੰਤਰੀ ਨੂੰ ਬੈਠ ਕੇ ਸੋਚਣਾ ਪਊਗਾ ਵੀ ਤਸ਼ੱਦਦ ਕਰਨੀ ਹੈ ਜਾਂ ਭਾਰਤ ਦੇ ਨਾਗਰਿਕਾਂ ਨੂੰ ਦਿੱਲੀ ਆਉਣ ਦਾ ਹੱਕ ਦੇਣਾ ਹੈ। ਹੱਕ ਸਾਡਾ ਹੈ ਵੀ ਆਉਣ ਦੇਣਾ ਕਿ ਨਹੀਂ ਆਉਣ ਦੇਣਾ। ਅਸੀਂ ਮੰਗਦੇ ਕੀ ਆ? ਕਿ ਸਾਡੀ ਮੰਗਾਂ ਪੂਰੀਆਂ ਕਰ ਦਿਓ। ਨਹੀਂ ਮੰਗਾਂ ਪੂਰੀਆਂ ਕਰਨੀਆਂ, ਸਾਨੂੰ ਇੱਕ ਜਗ੍ਹਾ ਦੇ ਦਿਓ, ਇਹ ਜਗ੍ਹਾ ਦੇ ਦਿਓ, ਉਸ ਜਗ੍ਹਾ ਬਹਿ ਕੇ ਅਸੀਂ ਆਪਦੀ ਆਵਾਜ਼ ਚੱਕੀ ਜਾਵਾਂਗੇ। ਦਿੱਲੀ ਜਾਣਾ ਕਿਉਂ ਆ? ਦਿੱਲੀ ਇਸ ਲਈ ਜਾਣਾ ਹੈ, ਸਰਕਾਰ ਕਹਿੰਦੀ ਹੈ ਵੀ ਇਹ ਅੰਦੋਲਨ ਇਕੱਲੇ ਪੰਜਾਬ ਹਰਿਆਣਾ ਦਾ ਹੈ। ਹਰਿਆਣਾ ਦਾ ਨਹੀਂ ਮੰਨਦੀ, ਉਹ ਤਾਂ ਇਕੱਲੇ ਪੰਜਾਬ ਦੇ ਮੰਨਦੀ ਹੈ। ਮੈਂ ਰਾਜਸਥਾਨ ਤੋਂ ਖੜਾ, ਆਹ ਘੱਟੋ ਘੱਟ ਅੱਧੇ ਬੰਦੇ ਰਾਜਸਥਾਨ ਦੇ ਹੋਣਗੇ, ਇਹ ਸਾਡੇ ਬਿਹਾਰ ਦੇ ਬੰਦੇ ਖੜੇ ਆ। ਕੇਰਲਾ ਵਾਲੇ ਅਰੈਸਟ ਕਰ ਲਏ, ਕਰਨਾਟਕ ਵਾਲੇ ਅਰੈਸਟ ਕਰ ਲਏ। ਦਿੱਲੀ ਕਨੈਕਟੀਵਿਟੀ ਹੈ, ਦਿੱਲੀ ਪੂਰੇ ਦੇਸ਼ ਦਾ ਕਿਸਾਨ ਆ ਸਕਦਾ ਹੈ। ਤੇ ਅਸੀਂ ਇਹੀ ਦੱਸਣਾ ਚਾਹੁੰਦੇ ਹਾਂ, ਜਦੋਂ ਜਿੱਥੇ ਦਿੱਲੀ ਬੈਠੇ ਹੋਵਾਂਗੇ, ਰੋਜ਼ ਹਜ਼ਾਰਾਂ ਦੇ ਸੈਂਕੜਿਆਂ ਵਿੱਚ, ਹਜ਼ਾਰਾਂ ਦੀ ਤਾਦਾਦ ਵਿੱਚ ਕਿਸਾਨ ਪੂਰੇ ਦੇਸ਼ ਤੋਂ ਆਉਣਗੇ ਤੇ ਫਿਰ ਕਲੀਅਰ ਹੋ ਜਾਊਗਾ। ਕਲੀਅਰ ਤਾਂ ਹੁਣ ਵੀ ਪ- ਪਤਾ ਸਰਕਾਰ ਨੂੰ, ਦੁਨੀਆ ਨੂੰ ਕਲੀਅਰ ਹੋ ਜਾਊਗਾ ਵਾਕਈ ਇਹ ਦੇਸ਼ ਦਾ ਅੰਦੋਲਨ ਹੈ ਤੇ ਜ਼ਰੂਰੀ ਹੈ।
ਇਹ ਜਿੱਦਾਂ ਤੁਸੀਂ ਅ, ਪਤਾ ਹੀ ਹੈ, ਸਾਡੇ ਨਾਲ ਕਿਸਾਨ ਆਗੂ ਮੌਜੂਦ ਸੀਗੇ, ਕਹਿੰਦੇ ਨਜ਼ਰ ਆਏ ਕਿ ਅਸੀਂ ਸ਼ਾਂਤਮਈ ਜਿਹੜਾ ਹੈ ਉਹ ਦਿੱਲੀ ਜਾਣਾ ਚਾਹੁੰਦਾ ਹੈ, ਪਰ ਅ, ਜਿਹੜਾ ਹਰਿਆਣਾ ਪੁਲਿਸ ਜਿਹੜੀ ਹੈ ਉਹ ਇਹਨਾਂ ਨੂੰ ਕਿਤੇ ਨਾ ਕਿਤੇ ਰੋਕਦੀ ਵੀ ਇੱਥੇ ਨਜ਼ਰ ਆਊਗੀ। ਤੇ ਤੁਸੀਂ ਇੱਦਾਂ ਹੀ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Liberal TV Punjabi.